ਮੈਂ ਸਿਮਰਨਜੀਤ KulrianTv। ਅੱਜ 2 ਜੁਲਾਈ ਹੈ ਜੀ। 2 ਜੁਲਾਈ ਨੂੰ ਅਸੀਂ ਚਾਂਦਪੁਰਾ ਸਾਈਫਨ ਤੇ ਖੜ੍ਹੇ ਹਾਂ, ਜਿੱਥੇ ਪਾਣੀ ਹੈ ਜਿਹੜਾ 3.25 ਫੁੱਟ ਹੈ। ਪਰ ਤੁਸੀਂ ਆਹ ਦੇਖ ਸਕਦੇ ਹੋ ਕਿ ਜਿਵੇਂ ਜਿਵੇਂ ਪਾਣੀ ਵੱਧਦਾ ਉਵੇਂ ਉਵੇਂ ਪਿੱਛੋਂ ਬੂਟੀ ਆ ਰਹੀ ਹੈ, ਦਰਖਤ ਆ ਰਹੇ ਹੈ। 20-20 ਫੁੱਟ ਤੱਕ ਦਰਖਤ ਹੈ ਜਿਹੜੇ ਉਹ ਫਸੇ ਖੜ੍ਹੇ ਹੈ ਪਿੱਛੇ। ਉਹ ਬੂਟੀ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਪੁਲਾਂ ਤੋਂ 20 ਫੁੱਟ ਹੋਣੀ। ਸੋ ਸਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਨਯੋਗ ਡੀਸੀ ਸਾਹਿਬ ਇੱਥੇ 4 ਦਿਨ ਪਹਿਲਾਂ ਆ ਕੇ ਵੀ ਗਏ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਮੁਹੱਈਆ ਕਰਵਾਈ ਜਾਊਗੀ। ਸੋ ਸਾਡੀ ਬੇਨਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਹੁਣੇ ਜਲਦੀ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਚਾਂਦਪੁਰਾ ਸਾਈਫਨ ਤੇ ਪ੍ਰੋਵਾਈਡ ਕਰਵਾ ਦਿੱਤੀ ਜਾਵੇ, ਤਾਂ ਕਿ ਕੋਈ ਵੱਡੀ ਸਮੱਸਿਆ ਕੱਲ੍ਹ ਨੂੰ ਜੇ ਆਉਂਦੀ ਹੈ ਤਾਂ ਉਸ ਤੋਂ ਬਚਿਆ ਜਾ ਸਕੇ। ਪੁਲਾਂ ਦੀ ਇੱਕ ਵਾਰੀ ਸਫਾਈ ਹੋ ਗਈ ਤਾਂ ਕਈ ਦਿਨਾਂ ਤੱਕ ਜ਼ਰੂਰਤ ਨਹੀਂ ਹੈਗੀ। ਸੋ ਬੇਨਤੀ ਹੈ ਕਿ ਪੋਕਲੈਨ ਮਸ਼ੀਨ ਜ਼ਰੂਰ ਦਿੱਤੀ ਜਾਵੇ। ਸਤਿ ਸ਼੍ਰੀ ਅਕਾਲ ਸਰ, ਬੇਨਤੀ ਹੈ ਜੀ, ਪੋਕਲੈਨ ਮਸ਼ੀਨ ਹੈ ਜਿਹੜੀ ਉਹ ਜੇ ਹੁਣ ਇੱਕ ਵਾਰੀ ਕੇਰਾਂ ਆ ਜੇ, ਭਾਵੇਂ ਫਿਰ ਬਾਅਦ 'ਚ ਚਲੀ ਜਾਵੇ, ਕੇਰਾਂ ਇਹਨਾਂ ਪੁਲਾਂ ਦੀ ਸਫਾਈ ਕਰ ਜੇ, ਕਿਉਂ ਦਰਖਤ ਹੈ ਜਿਹੜੇ ਵੱਡੇ ਪੱਧਰ 'ਤੇ ਉਹ ਪਿੱਛੋਂ ਆਉਣੇ ਸ਼ੁਰੂ ਹੋ ਗਏ। ਆ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਤੱਕ ਆ ਹਰੀ ਕੇਲੀ ਫਸੀ ਹੋਈ ਦਿਖੀ ਹੈ, ਇਹ ਲੰਬੇ ਤੌਰ 'ਤੇ ਦਰਖਤ ਹੈ ਜਿਹੜੇ ਉਹ ਫਸੇ ਹੋਏ ਹੈ ਜੀ। ਤੇ ਪਿੱਛੋਂ ਵੀ ਬਹੁਤ ਵੱਡੀ ਮਾਤਰਾ 'ਚ ਕੇਲੀ ਹੈ, ਦਰਖਤ ਹੈ, ਉਹ ਆਉਣੇ ਸ਼ੁਰੂ ਹੋ ਗਏ ਹੈ।